ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live। ਸੋ ਭਾਰਤ ਪਾਕਿਸਤਾਨ ਵਿਚਾਲੇ ਲਗਾਤਾਰ ਤਣਾਅ ਦੀ ਸਥਿਤੀ ਵਧਦੀ ਜਾ ਰਹੀ ਹੈ। ਇਸ ਤੋਂ ਲੈ ਕੇ ਜਿਹੜੇ ਕਿ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਰੈੱਡ ਅਲਰਟ ਮੋਡ ਹੈ ਜਿਹੜਾ ਕਿ ਔਨ ਕਰ ਦਿੱਤਾ ਗਿਆ ਹੈ। ਰੈੱਡ ਅਲਰਟ ਤੇ ਕਈ ਜ਼ਿਲ੍ਹੇ ਐਲਾਨ ਦਿੱਤੇ ਗਏ ਨੇ। Ludhiana ਦੀ ਗੱਲ ਕਰਦੇ ਹਾਂ, Ludhiana ਦੇ ਵਿੱਚ ਪਹਿਲਾਂ ਹੀ ਕਈ ਚੀਜ਼ਾਂ ਤੇ ਬੈਨ ਲਗਾਇਆ ਜਾ ਚੁੱਕਿਆ ਹੈ ਤੇ ਹੁਣ Ludhiana ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦੇ ਵੱਲੋਂ Ludhiana ਦੇ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਜੀ ਹਾਂ, ਉਹਨਾਂ ਕਿਹਾ ਕਿ ਸਵੇਰੇ ਬਲੈਕਆਊਟ ਪੋਸੀਬਲ ਨਹੀਂ ਹੈ, ਇਸ ਦੇ ਲਈ Ludhiana ਦੇ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਲੋਕਾਂ ਨੂੰ ਨਿਯਮਾਂ ਦੀ ਪਾਲਣਾ ਕਰਨ ਦੇ ਲਈ ਕਿਹਾ ਗਿਆ। ਉਹਨਾਂ ਨੇ ਕਿਹਾ ਕਿ ਵੱਡਾ ਇਕੱਠ ਜਾਂ ਸਮੂਹ ਹੈ ਜਿਹੜੇ ਕਿ ਲੋਕ ਇੱਕ ਜਗ੍ਹਾ ਤੇ ਨਾ ਕਰਨ। ਉਸ ਤੋਂ ਬਾਅਦ ਜਦੋਂ ਰਾਤ ਹੁੰਦੀ ਹੈ, ਰਾਤ ਨੂੰ ਆਪਣੇ ਘਰਾਂ ਦੀਆਂ ਲਾਈਟਾਂ ਬੁਝਾਈਆਂ ਜਾਣ। ਇਸ ਦਰਮਿਆਨ ਹੁਣ ਹੋਰ ਵੀ ਜਿਹੜੇ ਕਿ ਉਹਨਾਂ ਨੇ ਨਿਯਮ ਬਣਾ ਦਿੱਤੇ ਨੇ। ਉਹਨਾਂ ਨਿਯਮਾਂ ਦੇ ਤਹਿਤ ਹੁਣ ਤੁਹਾਨੂੰ ਘਰਾਂ ਦੇ ਵਿੱਚ ਪ੍ਰੋਪਰ ਇਨਵਰਟਰ, ਜਨਰੇਟਰਸ ਤੇ ਪਾਵਰ ਬੈਕਅਪਸ ਲਾਈਟਸ ਬੰਦ ਕਰਨੀਆਂ ਹੋਣਗੀਆਂ। ਡਿਊਰਿੰਗ ਬਲੈਕਆਊਟ ਇਹ ਚੀਜ਼ਾਂ ਬਿਲਕੁਲ ਬੈਨ ਹੋਣਗੀਆਂ। ਉਸ ਤੋਂ ਇਲਾਵਾ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ, ਸ਼ਹਿਰ ਦੇ ਵਿੱਚ ਡਰੋਨ ਨਹੀਂ ਚਲਾਏ ਜਾਣਗੇ, ਪਾਵਰ ਕ੍ਰੈਕਰਸ ਨਹੀਂ ਚਲਾਏ ਜਾਣਗੇ, ਪਟਾਕੇ, ਕਿਸੇ ਕਿਸਮ ਦੀ ਆਤਿਸ਼ਬਾਜ਼ੀ ਕਰਕੇ ਲੋਕਾਂ ਦੇ ਵਿੱਚ ਡਰ ਖੌਫ ਨਹੀਂ ਪੈਦਾ ਕੀਤਾ ਜਾਏਗਾ। ਬਾਰ-ਬਾਰ ਇਹ ਵੀ ਕਿਹਾ ਜਾ ਰਿਹਾ ਸਥਿਤੀ ਹੈ ਜਿਹੜੀ ਕਿ ਕੰਟਰੋਲ ਦੇ ਵਿੱਚ ਹੈ। ਪਰ ਜੇਕਰ ਬਾਰਡਰ ਦੀ ਗੱਲ ਕੀਤੀ ਜਾਵੇ, ਸਰਹੱਦੀ ਏਰੀਆਜ਼ ਦੀ ਗੱਲ ਕੀਤੀ ਜਾਵੇ, ਉੱਥੇ ਮਾਹੌਲ ਤਣਾਅਪੂਰਨ ਦੱਸਿਆ ਜਾ ਰਿਹਾ ਹੈ। ਤੇ Ludhiana ਦੀ ਹੁਣ ਇਸ ਦਰਮਿਆਨ ਗੱਲ ਕਰਦੇ ਹਾਂ, Ludhiana ਦੇ ਵਿੱਚ ਨਵੇਂ ਆਦੇਸ਼ ਹੈ ਜਿਹੜੇ ਕਿ ਆ ਚੁੱਕੇ ਨੇ ਤੇ ਇਹਨਾਂ ਆਦੇਸ਼ਾਂ ਦੀ ਪਾਲਣਾ ਹੁਣ ਲੋਕਾਂ ਨੂੰ ਕਰਨੀ ਬੇਹੱਦ ਜ਼ਰੂਰੀ ਹੋਏਗੀ। ਦੂਜੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਝੂਠੀਆਂ ਅਫਵਾਹਾਂ ਫੈਲਾ ਰਹੇ ਨੇ, ਝੂਠੀਆਂ ਪੋਸਟਾਂ ਪਾ ਰਹੇ ਨੇ, ਉਹਨਾਂ ਨੂੰ ਵੀ ਪੁਲਿਸ ਹੈ ਜਿਹੜੀ ਕਿ ਉਹਨਾਂ ਤੇ ਕਾਰਵਾਈ ਕਰੇਗੀ। ਉਹਨਾਂ ਨੂੰ ਅਜਿਹੀਆਂ ਅਫਵਾਹਾਂ ਫੈਲਾਉਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ, ਅਜਿਹੀਆਂ ਅਫਵਾਹਾਂ ਸੋਸ਼ਲ ਮੀਡੀਆ ਤੇ ਨਾ ਫੈਲਾਈਆਂ ਜਾਣ। ਇਸ ਦਰਮਿਆਨ ਤੁਹਾਨੂੰ ਦੱਸ ਦਿੰਦੇ ਹਾਂ ਕਿ ਵੱਡੇ ਵੱਡੇ ਤੇ ਨਵੇਂ ਨਵੇਂ ਬਿਆਨ ਹੈ ਜਿਹੜੇ ਕਿ Ludhiana ਦੇ ਡਿਪਟੀ ਕਮਿਸ਼ਨਰ ਦੇ ਸਾਹਮਣੇ ਆ ਰਹੇ ਨੇ ਤੇ ਇੱਕ ਬਿਆਨ ਹੁਣ Ludhiana ਦੇ ਵਿੱਚ ਸਾਹਮਣੇ ਆਇਆ ਕਿ Ludhiana ਦੇ ਵਿੱਚ ਰੈੱਡ ਅਲਰਟ ਹੈ ਜਿਹੜਾ ਕਿ ਜਾਰੀ ਕਰ ਦਿੱਤਾ ਗਿਆ ਹੈ। ਬਾਰ-ਬਾਰ ਕਿਹਾ ਜਾ ਰਿਹਾ ਹੈ ਕਿ ਰਾਤ ਨੂੰ ਬਲੈਕਆਊਟ ਦੇ ਦਰਮਿਆਨ ਤੁਸੀਂ ਆਪਣੇ ਘਰਾਂ ਦੀਆਂ ਲਾਈਟਾਂ, ਸੀਸੀਟੀਵੀ ਲਾਈਟਾਂ ਜਾਂ ਜੋ ਵੀ ਲਾਈਟਾਂ ਨੇ, ਬਿਲਕੁਲ ਬੰਦ ਰੱਖੋ। ਹੁਣ ਇਹ ਵੀ ਕਿਹਾ ਗਿਆ ਹੈ ਕਿ Ludhiana ਦੇ ਵਿੱਚ ਬਲੈਕਆਊਟ ਦਰਮਿਆਨ ਤੁਸੀਂ ਇਨਵਰਟਰ, ਜਨਰੇਟਰ, ਪਾਵਰ ਬੈਕਅਪਸ ਜਾਂ ਹੋਰ ਚੀਜ਼ਾਂ ਦੀ ਵਰਤੋਂ ਨਹੀਂ ਕਰ ਸਕੋਗੇ। ਜੇਕਰ ਅਜਿਹਾ ਤੁਸੀਂ ਕਰਦੇ ਹੋ ਤਾਂ ਤੁਹਾਡੇ ਤੇ ਕਾਰਵਾਈ ਕੀਤੀ ਜਾਏਗੀ। ਇਸ ਦਰਮਿਆਨ ਦੱਸ ਦਈਏ ਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ DJ lights specially during evening hours ਨਹੀਂ ਚਲਾਈਆਂ ਜਾਣਗੀਆਂ। ਬੈਨ ਪੂਰਾ ਲਗਾ ਦਿੱਤਾ ਗਿਆ। ਇਹ ਬੈਨ ਬਿਲਬੋਰਡਸ ਤੇ, ਸਟਰੀਟ ਲਾਈਟਸ ਤੇ, ਸੋਲਰ ਲਾਈਟਸ ਤੇ, ਜੋ ਬਲੈਕਆਊਟ ਆਪਰੇਸ਼ਨ ਹੋਏਗਾ ਉਸ ਦਰਮਿਆਨ ਇਹ ਬੈਨ ਉਹਨਾਂ ਚੀਜ਼ਾਂ ਤੇ ਲਗਾਇਆ ਗਿਆ। ਰਾਤ ਨੂੰ ਔਰ ਦਿਨ ਦੇ ਵਿੱਚ ਜਿਵੇਂ ਕਿ ਬਲੈਕਆਊਟ ਪੋਸੀਬਲ ਨਹੀਂ ਹੈ, ਉਸ ਦਰਮਿਆਨ ਰੈੱਡ ਅਲਰਟ ਹੈ ਜਿਹੜਾ ਕਿ ਔਨ ਕਰ ਦਿੱਤਾ ਗਿਆ ਹੈ। ਲੋਕਾਂ ਨੂੰ ਅਫਵਾਹਾਂ ਤੋਂ ਬਚਣ ਦੇ ਸੁਨੇਹੇ ਬਾਰ-ਬਾਰ ਦਿੱਤੇ ਜਾ ਰਹੇ ਨੇ। ਕਿਹਾ ਜਾ ਰਿਹਾ ਕਿ ਅਫਵਾਹਾਂ ਨਾ ਤਾਂ ਸੁਣੋ ਤੇ ਨਾ ਹੀ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਸਾਂਝਾ ਕਰੋ। ਜਿਹੜਾ ਵੀ ਕੋਈ ਅਜਿਹਾ ਕਰੇਗਾ, ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ ਤੇ ਅੱਜ Ludhiana ਪੁਲਿਸ ਦੇ ਵੱਲੋਂ ਦੋ ਅਜਿਹੇ ਵਿਅਕਤੀ ਵੀ ਫੜੇ ਗਏ ਨੇ।